ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ ਕਿ 2000 ਤੋਂ ਸੰਗਤਾਂ ਦੀ ਸੇਵਾ ਨੂੰ ਸਮਰਪਿਤ ਆ। ਜਿੱਥੇ ਗੱਲ ਕਰਦੇ ਆ ਜਿਹੜੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਮੇਰੇ ਬਹੁਤ ਸਤਿਕਾਰਯੋਗ ਵੀਰ ਗੁਰਸੇਵਕ ਸਿੰਘ ਸੰਨਿਆਸੀ ਜੀ ਪ੍ਰਧਾਨ ਤੇ ਜਿੰਨੀ ਵੀ ਸਮੁੱਚੀ ਟੀਮ ਦੇ ਮੈਂਬਰ ਸਾਹਿਬਾਨ ਆ, ਕਿਉਂਕਿ ਹਰੇਕ ਭਰਾ ਦਾ ਵੱਖ-ਵੱਖ ਸੇਵਾਵਾਂ ਦੇ ਵਿੱਚ ਯੋਗਦਾਨ ਆ। ਜਿੱਥੇ ਗੱਲ ਕਰਦੇ ਆ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੀ ਕਿ 2000 ਤੋਂ ਜਿਹੜੀਆਂ ਕਿ ਸੇਵਾਵਾਂ ਸ਼ੁਰੂ ਕੀਤੀਆਂ ਸੀ, ਜਿਹੜੀਆਂ ਕਿ ਅੱਜ ਤੱਕ ਜਿਹੜੀਆਂ ਕਿ ਲਵਾਰਸ ਡੈੱਡ ਬੋਡੀਆਂ, ਚਾਹੇ ਕੋਈ ਨਹਿਰਾਂ ਵਾਲੀਆਂ ਹੋਣ, ਚਾਹੇ ਕੋਈ ਰੇਲਵੇ ਵਾਲੀ ਹੋਵੇ, ਚਾਹੇ ਕਿ ਸੜਕ ਦੁਰਘਟਨਾ ਦੇ ਵਿੱਚ ਜਿਹਦੀ ਸ਼ਨਾਖਤ ਨਾ ਹੋਈ ਹੋਵੇ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਤਕਰੀਬਨ ਕਹਿ ਸਕਦੇ ਹਾਂ ਅਸੀਂ 475 ਜਿਹੜਾ ਕਿ ਅਸੀਂ ਸੰਸਕਾਰ ਕਰ ਚੁੱਕੇ ਹਾਂ ਉਹਨਾਂ ਦੇ ਵਾਰਸ ਬਣ ਕੇ, ਤੇ ਜਿਹੜੇ ਕਿ ਇਹਨਾਂ ਦੀਆਂ ਜਿਹੜੀਆਂ ਕਿ ਅਸਥੀਆਂ ਵੀ ਜਲ ਪ੍ਰਵਾਹ ਕੀਤੀਆਂ ਜਾ ਚੁੱਕੀਆਂ ਹਨ ਤੇ ਇਹਨਾਂ ਦੇ ਭੋਗ ਵੀ ਪਾਏ ਜਾ ਚੁੱਕੇ ਹਨ। ਤੇ ਜਿਹੜੇ ਹੁਣ ਅਸੀਂ 42 ਲਵਾਰਸ ਡੈੱਡ ਬੋਡੀਆਂ ਦੇ ਜਿਹੜੇ ਭੋਗ ਪਾ ਰਹੇ ਹਾਂ, ਜਿਹੜੀਆਂ ਕਿ ਸ਼ਨਾਖਤ ਨਹੀਂ ਹੋਈਆਂ, ਉਹਨਾਂ ਦੇ ਵਿੱਚੋਂ ਰੇਲਵੇ ਵਾਲੀਆਂ, ਨਹਿਰਾਂ ਵਾਲੀਆਂ, ਰੋਡ ਐਕਸੀਡੈਂਟ ਜਿਹੜੀਆਂ ਕਿ ਲਵਾਰਸ ਡੈੱਡ ਬੋਡੀਆਂ ਮਿਲੀਆਂ, ਇਹਨੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਕਿ ਇਹਨਾਂ ਦੇ ਸੰਸਕਾਰ ਕਰਕੇ ਜਿਹੜੇ ਕਿ ਹੁਣ ਭੋਗ 42 ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਪਾਏ ਜਾ ਰਹੇ ਹਨ, ਜਿਹੜਾ ਕਿ ਉਹਨਾਂ ਦਾ 30 ਤਰੀਕ ਦਾ ਹੀ ਸਮਾਂ ਰੱਖਿਆ ਵਾ, ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪਾਏ ਜਾਣਗੇ। ਕਿਉਂਕਿ ਇਹਨਾਂ ਦੀ ਜਿਹੜੀ ਕਿਰਿਆ ਉਹ ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਵਾਰਸ ਬਣ ਕੇ ਜਿਹੜਾ ਕਿ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਕਿਉਂਕਿ ਇਹ ਸਾਂਭ ਸੰਭਾਲ ਕਰਨੀ, ਕਿਉਂਕਿ ਜਿੱਥੇ ਸਤਿਗੁਰੂ ਜੀ ਸੇਵਾ ਬਖਸ਼ਦੇ ਹਨ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕਰੇ ਕੋਈ ਕਰੇ ਚਿੱਤ ਲਾਏ। ਕਿਉਂਕਿ ਜਿੱਥੇ ਇਹਨਾਂ ਨੇ ਭਰਾਵਾਂ ਦਾ ਯੋਗਦਾਨ ਆ, ਕਿਉਂਕਿ ਮੈਂ ਇਹਨਾਂ ਦੇ ਮਾਤਾ ਪਿਤਾ ਨੂੰ ਸਲਾਮ ਕਰਦਾ, ਇਹਨਾਂ ਦੀਆਂ ਭੈਣਾਂ ਨੂੰ ਸਲੂਟ ਕਰਦਾ, ਇਹਨਾਂ ਦੇ ਵੀਰਾਂ ਨੂੰ ਸਲੂਟ ਕਰਦਾ, ਕਿਉਂਕਿ ਸੇਵਾ ਨੂੰ ਸਮਰਪਿਤ ਹੋਣਾ ਬਹੁਤ ਵੱਡੀ ਗੱਲ ਆ। ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਸੇਵਾ ਬਖਸ਼ਦੇ ਹਨ, ਉਹਨਾਂ ਸੇਵਾਵਾਂ ਦੇ ਵਿੱਚੋਂ ਜਿਹੜੀ ਕਿ ਅਸੀਂ ਵਾਰਸ ਬਣ ਕੇ ਸਾਡੇ ਜਿਹੜੇ ਭਰਾ ਵਾ ਇਹ ਸੇਵਾਵਾਂ ਦੇ ਵਿੱਚ ਉਤਰਦੇ ਹਨ, ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਜਿਹੜੇ ਕਿ ਹੁਣ ਅਸੀਂ ਲਵਾਰਸਾਂ ਦੇ ਜਿਹੜੇ ਕਿ 42 ਦੇ ਭੋਗ ਗੁਰਦੁਆਰਾ ਤੇਗ ਬਹਾਦਰ ਸਾਹਿਬ ਵਿਖੇ ਪਾ ਰਹੇ ਹਾਂ। ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਤੇ ਜਿਹੜਾ ਕਿ ਤੁਹਾਡਾ ਬਣਦਾ ਦਸਵੰਧ ਆ, ਜਿਹੜਾ ਕਿ ਤੁਸੀਂ ਦਸਵੰਧ ਅੱਗੇ ਵੀ ਸਮਾਜ ਸੇਵਾ ਸੁਸਾਇਟੀ ਨੂੰ ਪਹੁੰਚਦਾ ਕਰਦੇ ਆ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਿਹੜੇ ਸਾਡੇ ਭੈਣ ਭਰਾ ਬੈਠੇ ਆ, ਉਹ ਸੇਵਾ ਨੂੰ ਵੇਖ ਕੇ ਜਿਹੜੀਆਂ ਕਿ ਲਵਾਰਸ ਡੈੱਡ ਬੋਡੀਆਂ ਦੇਖਣ ਯੋਗ ਨਹੀਂ ਹੁੰਦੀਆਂ। ਜੇ ਇੱਕ ਡੈੱਡ ਬੋਡੀ ਵੀ ਦਿਖਾ ਦਈਏ ਕਿਸੇ ਭੈਣ ਭਰਾ ਨੂੰ ਤੇ ਮੇਰੇ ਹਿਸਾਬ ਨਾਲ ਚਾਰ ਦਿਨ ਰੋਟੀ ਨਾ ਖਾਵੇ। ਉਹਨਾਂ ਦੇ ਅਸੀਂ ਵਾਰਸ ਬਣ ਕੇ ਜਿਹੜੇ ਕਿ ਅਸੀਂ 42 ਦੇ ਜਿਹੜੇ ਹੁਣ ਭੋਗ ਗੁਰਦੁਆਰਾ ਤੇਗ ਬਹਾਦਰ ਸਾਹਿਬ ਵਿਖੇ ਪਾ ਰਹੇ ਹਾਂ, ਤੇ ਜਿਹੜਾ ਕਿ ਦਸਵੰਧ ਤੁਸੀਂ ਆਪਣਾ ਸਮਾਜ ਸੇਵਾ ਸੁਸਾਇਟੀ ਤੱਕ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨਾਂ ਖੜੇ ਆ, ਇਹਨਾਂ ਦੇ ਚਿਹਰੇ ਵੇਖ ਲਓ ਜਾਂ ਇਹਨਾਂ ਦੀਆਂ ਸੇਵਾਵਾਂ ਵੇਖ ਲਓ, ਤੁਸੀਂ ਕਿਸੇ ਵੀ ਮੈਂਬਰ ਸਾਹਿਬਾਨਾਂ ਜਾਂ ਸਾਡੇ ਪ੍ਰਧਾਨ ਸਾਹਿਬ ਨਾਲ ਕਿਸੇ ਨਾਲ ਵੀ ਤਾਲਮੇਲ ਕਰ ਸਕਦੇ ਆ ਤੁਸੀਂ, ਜਿਹੜੀ ਕਿ ਆਪਣੀ ਸੇਵਾ ਸਮਾਜ ਸੇਵਾ ਸੁਸਾਇਟੀ ਤੱਕ ਪਹੁੰਚਦੀ ਕਰ ਸਕਦੇ ਆ। ਦੂਸਰੀ ਬੇਨਤੀ ਇੱਕ ਇਹ ਜ਼ਰੂਰ ਕਰਨ ਲੱਗੇ ਆ, ਜਿਸ ਵੀ ਵੀਰ ਨੂੰ ਤੁਸੀਂ ਭੈਣ ਨੂੰ ਸੇਵਾ ਦੇਣੀ ਆ ਤੇ ਉਸ ਤੋਂ ਰਸੀਦ ਜ਼ਰੂਰ ਪ੍ਰਾਪਤ ਕਰਨੀ ਆ, ਕਿਉਂਕਿ ਤੁਹਾਡਾ ਦਿੱਤਾ ਹੋਇਆ ਦਸਵੰਧ, ਚਾਹੇ ਤੁਸੀਂ 5 ਰੁਪਏ ਸੇਵਾ ਦਿੰਦੇ ਆ ਤੇ ਉਹਦੀ ਰਸੀਦ ਜ਼ਰੂਰ ਪ੍ਰਾਪਤ ਕਰਨੀ ਆ, ਕਿਉਂਕਿ ਤੁਹਾਡਾ ਦਿੱਤਾ ਹੋਇਆ ਦਸਵੰਧ ਸਹੀ ਲੇਖੇ ਲੱਗ ਸਕੇ। ਤੇ ਜਿਹੜੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਆ, ਜਿਹੜੀਆਂ ਕਿ ਇਹ ਆ ਵੱਖ-ਵੱਖ ਸੇਵਾਵਾਂ ਦੇ ਵਿੱਚ ਉਤਰਦੇ ਆ, ਚਾਹੇ ਹੁਣ ਕਿ ਭੋਗ ਜਿਹੜੇ ਅਸੀਂ ਪਾ ਰਹੇ ਹਾਂ ਉਹਨਾਂ ਦੇ ਵਿੱਚ ਤੁਹਾਡਾ ਦਸਵੰਧ ਲੱਗੇਗਾ, ਜਾਂ ਹੋਰ ਵੀ ਜਿਹੜੀਆਂ ਕਿ ਜਿਵੇਂ ਸੰਸਕਾਰ ਕਰਨ ਪ੍ਰਤੀ ਜਿਹੜੀਆਂ ਕਿ ਸਾਨੂੰ ਕੋਈ ਸੇਵਾ ਦੀ ਲੋੜ ਪੈਂਦੀ ਹੈ ਜਾਂ ਹੋਰ ਸੇਵਾਵਾਂ ਦੇ ਵਿੱਚ ਤੁਹਾਡਾ ਜਿਹੜਾ ਯੋਗਦਾਨ ਆ, ਇਸੇ ਸੇਵਾ ਦੇ ਵਿੱਚੋਂ ਹੀ ਇਹ ਵਰਤ ਕੇ ਜਿਹੜਾ ਤੁਹਾਡਾ ਦਿੱਤਾ ਹੋਇਆ ਦਸਵੰਧ ਆ ਉਹ ਅੱਗੇ ਚਾਹੇ ਕੋਈ ਗੱਡੀਆਂ ਦਾ ਕੰਮ ਹੋਵੇ, ਕਿਸ ਤਰ੍ਹਾਂ ਦੀ ਵੀ, ਉਹ ਦਸਵੰਧ ਜਿਹੜਾ ਇਸ ਸੇਵਾਵਾਂ ਦੇ ਵਿੱਚ ਜਿਹੜਾ ਲੱਗਦਾ। ਤੇ ਧੰਨਵਾਦ ਕਰਦੇ ਹਾਂ ਅਸੀਂ ਰਾਣਾ ਸੂਦ ਜੀ ਦੇ ਸਮੂਹ ਪਰਿਵਾਰ ਦੇ ਮੈਂਬਰ ਸਾਹਿਬਾਨਾਂ ਦਾ, ਉਹਨਾਂ ਦੇ ਵੀਰਾਂ ਦਾ, ਭੈਣ ਭਰਾਵਾਂ ਦਾ, ਤੇ ਜਿਹੜਾ ਕਿ ਉਹਨਾਂ ਨੇ ਇਹ ਪ੍ਰਣ ਕੀਤਾ ਵੀ ਜਿੰਨਾ ਤੱਕ ਮੇਰੀ ਜ਼ਿੰਦਗੀ ਆ, ਤੇ ਜਿਹੜਾ ਕਿ ਉਹਨਾਂ ਜਿਹੜਾ ਇਹ ਦਸਵੰਧ ਆ, ਜਿਹੜਾ ਕਿ ਲਵਾਰਸਾਂ ਤੇ ਲੱਕੜ ਦੀ ਸੇਵਾ ਉਹ ਰਾਣਾ ਸੂਦ ਦੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਹੈ। ਉਹਨਾਂ ਭੈਣ ਭਰਾਵਾਂ ਨੂੰ, ਉਹਨਾਂ ਵੀਰਾਂ ਨੂੰ, ਉਹ ਸਾਡੇ ਜਿਹੜੇ ਕਿ ਪਿਤਾ ਦੇ ਸਮਾਨ ਰਾਣਾ ਸੂਦ ਜੀ ਆ, ਉਹਨਾਂ ਦੇ ਪਰਿਵਾਰ ਨੂੰ ਅਸੀਂ ਸਲੂਟ ਕਰਦੇ ਹਾਂ ਤੇ ਉਹਨਾਂ ਦੀ ਸੇਵਾ ਨੂੰ ਪ੍ਰਭਾਵਿਤ ਹੋ ਕੇ ਵੀ, ਕਿਉਂਕਿ ਉਹ ਤਾਂ ਦੁਆਵਾਂ ਦੇ ਸਕਦੇ ਹਾਂ ਅਸੀਂ, ਕੋਈ ਕਰਨਾ ਉਹ ਸੱਚੇ ਪਾਤਸ਼ਾਹ ਨੇ ਆ। ਤੇ ਉਸ ਪਰਿਵਾਰ ਦੇ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਦੇ ਦਿਨ ਰਾਤ ਉਹ ਮਤਲਬ ਕਿ ਤਰੱਕੀ ਬਖਸ਼ਣ ਉਹਨਾਂ ਨੂੰ ਸਤਿਗੁਰੂ ਜੀ। ਤੇ ਜਿੱਥੇ ਕਿ ਸਮਾਜ ਸੇਵਾ ਸਾਡੀ ਦੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਆ, ਇਹਨਾਂ ਨੂੰ ਜਿਹੜਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਇਹਨਾਂ ਭਰਾਵਾਂ ਤੋਂ ਸੇਵਾ ਲੈਂਦੇ ਹੀ ਲੈਂਦੇ ਰਹਿਣ। ਤੇ ਜਿਵੇਂ ਭਰਾ ਤੁਹਾਡੇ ਹੈ ਖੜੇ ਆ ਤੇ ਇਸੇ ਅਰਦਾਸ ਕਰਦੇ ਆ, ਇੱਕ ਜਿਵੇਂ ਮਾਲਾ ਜੁੜੀ ਹੁੰਦੀ ਆ, ਸਾਡੇ ਭਰਾ ਇਸ ਤਰ੍ਹਾਂ ਹੀ ਇੱਕ ਦੇ ਥਵਾਕ ਬਖਸ਼ਣ, ਇਹੀ ਸਾਡੀ ਕਾਮਨਾ। ਤੇ ਸਮੂਹ ਸੰਗਤ ਦੇ ਦੁਆਰਾ ਚਰਨਾਂ ਵਿੱਚ ਬੇਨਤੀ ਕਰਦੇ ਕੋਈ ਜਿਹੜਾ ਤੁਸੀਂ ਸਾਡਾ ਦਿੱਤਾ ਹੈ ਦਸਵੰਧ, ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬ ਕਿਸੇ ਵੀ ਮੈਂਬਰ ਤੱਕ ਤੁਸੀਂ ਪਹੁੰਚਦਾ ਕਰ ਸਕਦੇ ਆ। ਜਿਸ ਵੀ ਵੀਰ ਨੇ ਸੇਵਾ ਦੇਣੀ ਆ ਤੇ ਉਸ ਤੋਂ ਰਸੀਦ ਜ਼ਰੂਰਤ ਪ੍ਰਾਪਤ ਕਰਨੀ। 30 ਤਰੀਕ ਨੂੰ ਦਿਨ ਐਤਵਾਰ ਗੁਰਦੁਆਰਾ ਤੇਗ ਬਹਾਦਰ ਸਾਹਿਬ ਵਿਖੇ ਜਿਹੜਾ ਕਿ ਇਹ ਸਮਾਗਮ ਉਲੀਕਿਆ ਗਿਆ ਹੈ ਕਿ ਜਿਹੜਾ ਕਿ ਸਮਾਂ 12 ਤੋਂ 1 ਵਜੇ ਹੋਵੇਗਾ। ਅਸੀਂ ਤਾਂ ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਕਿਉਂਕਿ ਜਿਹੜੀਆਂ ਇਹ ਭਟਕਦੀਆਂ ਰੂਹਾਂ ਵਾਂ, ਤੁਸੀਂ ਆਪਣਾ ਜਿਹੜਾ ਆਪਣੀ ਹਾਜ਼ਰੀ, ਕਿਉਂਕਿ ਲੋ ਇੱਕ ਮੁੱਖ ਦੇ ਵਿੱਚੋਂ ਵੀ ਜੇ ਕਿਸੇ ਨੇ ਵਾਹਿਗੁਰੂ ਬੋਲਿਆ ਵਾ ਤੇ ਮੈਂ ਸਮਝਦਾ ਵਾ ਉਹ ਰੂਹਾਂ ਦਾ ਕਲਿਆਣ ਜ਼ਰੂਰ ਹੋਊਗਾ। ਜਿੱਥੇ ਸਤਿਗੁਰ ਨੇ ਸਾਨੂੰ ਸੇਵਾ ਬਖਸ਼ੀ ਹੈ, ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਨੂੰ, ਅਸੀਂ ਆਪਣੀ ਸੇਵਾ ਨੂੰ ਸਮਰਪਿਤ ਇਸੇ ਤਰ੍ਹਾਂ ਹੀ ਰਹਾਂਗੇ। ਅੱਗੇ ਅਰਦਾਸ ਕਰਾਂਗੇ ਅਸੀਂ ਸਤਿਗੁਰੂ ਇਸੇ ਤਰ੍ਹਾਂ ਹੀ ਸਾਨੂੰ ਸੇਵਾਵਾਂ ਬਖਸ਼ਦੇ ਰਹਿਣ ਤੇ ਸਾਡਾ ਪਰਿਵਾਰ ਆ ਜਿਹੜਾ ਕਿ ਸਮਾਜ ਸੇਵਾ ਦੇ ਇਸੇ ਤਰ੍ਹਾਂ ਹੀ ਫੁਲਵਾੜੀ ਵਾਂਗੂ ਖਿੜਿਆ ਰਵੇ ਤੇ ਇੱਕ ਦੂਜੇ ਨਾਲ ਭਰਾਵਾਂ ਨੂੰ ਸਾਡਾ ਇਤਫਾਕ ਬਖਸ਼ੇ।